ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਘੂ ਭਾਈ ਸੇ ਠੀਕ ਹੈ ਪਿਆਰਿਓ।
ਹਾਂਜੀ।
ਬਾਬਾ ਜੀ, ਉਮਰ ਕਿੰਨੀ ਹੈ ਕਿ ਤੁਹਾਡੀ?
ਉਮਰ ਸੱਤਰ ਸਾਲ ਹੈਗੀ ਆ।
ਸੱਤਰ ਸਾਲ ਤੇ ਹਲੇ ਵੀ ਕੰਮ ਕਰੀ ਜਾਂਦੇ ਆ।
ਤੇ ਹੁਣ ਕੀ ਕਰੀਏ ਵੀ ਕਰਨਾ ਪੈਂਦਾ।
ਵਾਹਿਗੁਰੂ ਵਾਹਿਗੁਰੂ, ਇੰਨੀ ਉਮਰ ਹੈ। ਰੇਹੜੀ ਆਪਣੀ ਆ?
ਹਾਂਜੀ।
ਵਾਹਿਗੁਰੂ। ਤੇ ਮਾਇਆ ਮੂੰਹ ਹੋ ਜਾਂਦੀ ਕਿੱਥੇ?
ਏਦਾਂ ਹੀ ਆ, ਕਦੇ ਲੱਗ ਗਿਆ ਫਿਰ ਆ, ਕਦੇ ਨਾ ਲੱਗ ਗਿਆ।
ਅੱਜ ਇੱਕ ਲੱਗੇ ਕਿ ਨਹੀਂ ਲੱਗੇ?
ਲੱਗੇ ਅੱਜ ਤਾਂ।
ਕਿੰਨੇ ਪੈਸੇ ਬਰਤ ਬਣ ਗਏ ਅੱਜ?
ਅੱਜ ਬਣ ਗਿਆ ਦੋ ਸੌ।
ਵਾਹਿਗੁਰੂ, ਦੋ ਸੌ ਰੁਪਏ ਨਾਲ ਹੋ ਜਾਂਦਾ ਬਾਬਾ ਜੀ?
ਚਲੋ ਕੀ ਕਰੀਏ ਫਿਰ ਹੁਣ, ਟਾਈਮ ਪਾਸ ਤੇ ਕਰਨਾ ਹੀ ਆ।
ਗੁਜ਼ਾਰਾ ਹੋ ਜਾਂਦਾ? ਧੰਨ ਗੁਰੂ ਰਾਮਦਾਸ।
ਲੈ
ਅੱਛਾ ਜੀ, ਟਾਈਮ ਪਾਸ ਹੀ ਹੋ ਜਾਂਦਾ।
ਟਾਈਮ ਪਾਸ ਹੀ ਹੈਗਾ।
ਦੋ ਸੌ ਰੁਪਈਆ, ਡੇਢ ਦੋ ਸੌ ਰੁਪਈਆ।
ਹਾਂ।
ਅਭੀ ਕੁਛ ਵੀ ਨਹੀਂ ਹੁੰਦਾ ਡੇਢ ਦੋ ਸੌ ਰੁਪਈਆ ਤੇ।
ਬਸ ਬਣਦਾ ਤਾਂ ਕੁਛ ਨਹੀਂ ਗਾ ਹੁਣ ਤੇ।
ਤੇ ਸਬਰ ਆ, ਸ਼ੁਕਰ ਆ ਗੁਰੂ ਸਾਹਿਬ ਦਾ।
ਹਾਂਜੀ।
ਕੋਈ ਗਿਲ, ਦਿਲ 'ਚ ਗਿਲਾ ਸ਼ਿਕਵਾ ਨਹੀਂ ਹੁੰਦਾ?
ਨਾ।
ਮਹਾਰਾਜ ਗਰੀਬੀ ਦਿੱਤੀ ਆ, ਨਹੀਂ ਕੋਈ ਵੀ ਗਿਲਾ ਸ਼ਿਕਵਾ ਨਹੀਂ।
ਦਿੰਦਾ ਮਹਾਰਾਜ ਆਪੇ ਦੇਈ ਜਾਂਦਾ।
ਹੂੰ ਬਾਬੇ ਇੱਦਾਂ ਵਾ, ਮੈਂ ਨਾ ਆਇਆ ਅੰਮ੍ਰਿਤਸਰੋਂ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੋਂ।
ਅੱਛਾ। ਹਾਂਜੀ ਹਾਂਜੀ।
ਮੈਂ ਉੱਥੋਂ ਮੈਂ ਆਇਆ ਨਾ ਅੰਮ੍ਰਿਤਸਰੋਂ, ਤੇ ਮਾਤਾ ਮੇਰੀ ਨੇ ਕਿਹਾ ਸੀ ਕਿ ਅੰਦਰ ਰੁਮਾਲਾ ਸਾਹਿਬ ਆ ਚੜਾ ਦੀ ਬਾਬਾ ਜੀ ਦੇ ਤਰਨ ਤਾਰਨ।
ਅੱਛਾ ਅੱਛਾ। ਅੱਛਾ। ਹਾਂਜੀ, ਤਰਨ ਤਾਰਨ।
ਆਹੋ।
ਅੱਛਾ ਅੱਛਾ।
ਤੇ ਉਹ ਮੈਂ ਉੱਥੇ ਗਿਆ ਤੇ ਉੱਥੇ ਕਿੰਨੇ ਹੀ ਰੁਮਾਲੇ ਸਾਹਿਬ ਮਹਾਰਾਜ ਨੂੰ ਚੜੇ ਸੀ ਪਹਿਲੇ ਹੀ। ਆਹ ਦੱਸੋ ਦਸਤਾਰਾਂ ਕਿੰਨੀਆਂ ਵਾ?
ਇਹ
ਹਾਂ, ਇੱਕ ਦੋ ਹੀ, ਇੱਕ ਜ਼ਿਆਦਾ ਵਾ?
ਹੈਗੀਆਂ ਹੁਣ ਦੋ ਤਿੰਨ।
ਦੋ ਤਿੰਨ, ਅੱਛਾ। ਤੇ ਹਾਂ, ਕੁੜਤੇ ਪਜਾਮੇ ਕਿੰਨੇ ਆ?
ਇਹ ਹੁਣ ਤੁਹਾਡੀ ਮਰਜ਼ੀ ਆ। ਉਹ ਪਜਾਮੇ ਦੋ ਕਾ।
ਦੋ ਹੈਗੇ ਬਸ, ਦੋ ਹੀ ਆ। ਹੈਂ, ਕੁੜਤੇ ਪਜਾਮੇ ਦੋ ਹੀ ਆ।
ਹਾਂਜੀ।
ਤੇ ਬਾਬੇ ਇੱਦਾਂ ਵਾ, ਮੈਂ ਨਾ ਸੋਚਦਾ ਕਿ ਮੇਰੇ ਮੇਰੇ ਨਾ ਗੁਰੂ ਦਾ ਹੁਕਮ ਆ ਕਿ ਕਿ ਜਿਹੜੇ ਮੇਰੇ ਸਿੱਖ ਆ ਨਾ, ਉਹਨਾਂ 'ਚ ਮੈਂ ਆਪ ਹੀ ਆ।
ਹਾਂਜੀ। ਹਾਂਜੀ। ਠੀਕ ਹੈ ਜੀ।
ਠੀਕ ਹੈ ਨਾ?
ਹਾਂਜੀ।
ਤੇ ਮੈਂ ਸੋਚਦਾ ਕਿ ਜੇ ਤੁਸੀਂ ਪ੍ਰਵਾਨ ਕਰੋ ਤੇ ਮੈਂ ਜਿਹੜੇ ਉਹ ਉਸੇ ਪੈਸੇ ਦੇਣੇ ਸੀ ਮਹਾਰਾਜ ਦੇ ਕੋਲ ਤਾਂ ਬਹੁਤ ਆ, ਤੇ ਜੇ ਮੈਂ ਕਿਸੇ ਗ- ਸਿੱਖ ਦੇ ਕੰਮ ਆ ਜਾਵਾਂ ਤੇ ਉਹ ਜ਼ਿਆਦਾ ਬੈਟਰ ਆ।
ਅੱਛਾ। ਚਲੋ ਤੁਹਾਡੀ ਮਰਜ਼ੀ ਹੈ, ਤੁਹਾਡੀ ਮਰਜ਼ੀ ਹੈ।
ਹੈਂ, ਤੁਸੀਂ ਪ੍ਰਵਾਨ ਕਰੋਗੇ ਹੈਂ ਬਾਬਾ ਜੀ?
ਹਾਂਜੀ, ਬਿਲਕੁਲ।
ਜਿਹੜਾ ਮੈਂ ਤੁਸੀਂ ਦੋ ਸੌ ਕਮਾਇਆ, ਮੇਰੇ ਵੱਲੋਂ ਥੋੜ੍ਹਾ ਜਿਹਾ ਘਲਾ ਕੇ ਤੁਸੀਂ ਕੁੜਤਾ ਪਜਾਮਾ ਘਲਾਏ ਹੋ ਇੱਕ, ਹਨਾ?
ਚਲੋ ਠੀਕ ਹੈ।
ਅਸੀਂ ਆਪਣੇ ਸਿੱਖ ਦੇ ਕੰਮ ਆਈਏ, ਹਨਾ ਜੀ।
ਠੀਕ ਹੈ ਜੀ।
ਮੈਂ ਆਹ ਚਾਹੁੰਦਾ ਵਾਂ ਕਿ ਗੁਰੂ ਸਾਹਿਬ ਸਾਨੂੰ ਹਨਾ ਬਹੁਤ ਦਿੰਦੇ ਆ, ਅਸੀਂ ਮਹਾਰਾਜ ਨੂੰ ਮੋੜ ਨਹੀਂ ਸਕਦੇ, ਲੇਕਿਨ ਆਪਣੇ ਸਿੱਖਾਂ ਦੇ ਕੰਮ ਆ ਕੇ ਅਸੀਂ ਮਹਾਰਾਜ ਨੂੰ ਦੇ ਵੀ ਸਕਦੇ, ਹਨਾ ਜੀ।
ਹਾਂਜੀ ਹਾਂਜੀ। ਮੋੜ ਨਹੀਂ ਸਕਦੇ। ਠੀਕ ਹੈ। ਠੀਕ ਹੈ ਜੀ।
ਤੁਸੀਂ ਦੋ ਸੌ ਕਮਾਇਆ ਅੱਜ, ਤੇ ਆਹ ਬਾਬੇ ਥੋੜ੍ਹੀ ਮਾਇਆ ਵਾ, ਆਹ ਤੁਸੀਂ ਇੱਕ ਰੱਖ ਲਓ।
ਇੰਨਾ ਤੁਹਾਡੇ ਵਾਲੇ ਕੋਲ ਗੁਰਮੁਖ ਹੈ। ਠੀਕ ਹੈ।
ਦੋ ਸੌ ਤੁਸੀਂ ਕਮਾਇਆ ਸੀ, ਗੁਰੂ ਰਾਮਦਾਸ ਪਾਤਸ਼ਾਹ ਨੇ ਪੰਜ ਸੌ ਤੁਹਾਨੂੰ ਦੇ ਦਿੱਤਾ, ਠੀਕ ਹੈ ਬਾਬਾ ਜੀ। ਇਹ ਕੋਈ ਦਾਨ ਨਹੀਂ ਹੈਗਾ, ਇਹ ਮੈਂ ਆਪਣੇ ਗੁਰੂ ਨੂੰ ਭੇਟਾ ਕਰਨੀ ਸੀ ਉੱਥੇ, ਤੇ ਗੁਰੂ ਦੇ ਸਿੱਖ ਨੂੰ ਦੇ ਦਿੱਤੀ ਆ, ਤੇ ਆਪੇ ਗੁਰੂ ਨੂੰ ਪਹੁੰਚ ਜਾਣੀ ਹੈ।
ਠੀਕ ਹੈ ਜੀ।
ਠੀਕ ਹੈ ਜੀ। ਤੁਸੀਂ ਅਰਦਾਸ ਬੇਨਤੀ ਕਰਿਓ ਕਿ ਸਾਡੀ ਕੌਮ ਇਸ ਤਰ੍ਹਾਂ ਹੀ ਜਾਗਰੂਕ ਹੋਵੇ, ਅਸੀਂ ਇੱਕ ਦੂਸਰੇ ਦੇ ਨਾਲ ਭਾਈਵਾਲ ਹੈ ਨਾ ਸਮਝੀਏ ਕਿ ਮਹਾਰਾਜ ਦਾ ਹੁਕਮ ਕੀ ਸੀ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੋਹ ਕਰੋ ਨਿਵਾਸ।
ਚੜ੍ਹਦੀ ਕਲਾ ਰਵੇ, ਚੜ੍ਹਦੀ ਕਲਾ ਰਵੇ। ਵਾਹਿਗੁਰੂ।
ਠੀਕ ਹੈ ਜੀ।
ਚਲੋ।
ਚਲੋ ਠੀਕ ਹੈ ਪਿਆਰਿਓ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹੋਰ ਕੋਈ ਜਲ ਪਾਣੀ ਛਕਣਾ ਜੀ?
ਨਹੀਂ ਨਹੀਂ, ਧੰਨਵਾਦ ਬਾਬਾ ਜੀ, ਤੁਸੀਂ ਤਾਂ ਦੋ ਸੌ ਰੁਪਈਆ ਕਮਾਇਆ ਤੇ ਦੋ ਸੌ ਚ ਮੈਨੂੰ ਜਲ ਪਾਣੀ ਕਮਾਓਗੇ, ਹੈਂ?
ਉਹ ਵੀ ਏਦਾਂ ਹੀ ਆ ਵੀ ਹੁਣ।
ਬੜਾ ਵੱਡਾ ਦਿਲ ਇੱਕ ਤੁਹਾਡਾ, ਤੁਸੀਂ ਅਸੀਸ ਦਿਓ ਬਾਬਾ ਜੀ। ਠੀਕ ਹੈ, ਚਲੋ ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਗੁਰੂ ਰਾਮਦਾਸ।